ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਲਾਈਵ ਹੋਇਆ ਤੇ ਆਪ ਜੀਆਂ ਦੇ ਨਾਲ ਕੁਝ ਵਿਚਾਰਾਂ ਜਿਹੜੀਆਂ ਕਰਨੀਆਂ ਨੇ ਰਵਿਦਾਸੀਆ ਧਰਮ ਨੂੰ ਲੈ ਕੇ। ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ, ਅਮਿਤ ਸ਼ਾਹ ਵੱਲੋਂ ਜਿਹੜਾ ਇੱਕ ਕੱਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਾਤੀ ਜਨਗਣਨਾ ਦਾ। ਸ਼ੁਰੂਆਤ ਦੇ ਵਿੱਚ ਹਿਮਾਚਲ, ਜੰਮੂ, ਹਰਿਆਣਾ ਤੇ ਹੋਰ ਕੁਝ ਜਿਹੜੇ ਰਾਜ ਹਨ ਜਿਨ੍ਹਾਂ ਦੇ ਵਿੱਚ ਜਨਗਣਨਾ ਦੋ ਹਜ਼ਾਰ ਛੱਬੀ ਤੋਂ ਜਿਹੜੀ ਸ਼ੁਰੂ ਹੋਵੇਗੀ, ਤਾਂ ਬਾਕੀ ਜਿਹੜੀਆਂ ਸਟੇਟਾਂ ਹਨ ਉਹਨਾਂ ਸਟੇਟਾਂ ਦੇ ਵਿੱਚ ਦੋ ਹਜ਼ਾਰ ਸਤਾਈ ਨੂੰ ਜਿਹੜੀ ਜਾਤੀ ਜਨਗਣਨਾ ਹੋਵੇਗੀ। ਤੇ ਮੈਂ ਰਵਿਦਾਸੀਆ ਧਰਮ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਅਸੀਂ ਵਾਕਿਆ ਜੇਕਰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੁੱਤਰ ਹਾਂ ਤੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਵਿਚਾਰ ਲੈਣੀ ਚਾਹੀਦੀ ਹੈ ਕਿ ਅਸੀਂ ਰਵਿਦਾਸ ਰਵਿਦਾਸੀਏ ਹਾਂ ਤੇ ਰਵਿਦਾਸੀਆ ਧਰਮ ਕੋਈ ਅੱਜ ਦਾ ਨਹੀਂ ਹੈ ਜਾਂ ਥੋੜੇ ਸਾਲਾਂ ਤੋਂ ਨਹੀਂ ਹੈ। ਰਵਿਦਾਸੀਆ ਧਰਮ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਜਦੋਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ, ਜਦੋਂ ਉਹਨਾਂ ਨੇ ਬੇਗਮਪੁਰੇ ਦਾ ਜਿਹੜਾ ਸ਼ੰਖ ਵਜਾਇਆ। ਤੇ ਮੈਂ ਬੇਨਤੀ ਕਰਾਂਗਾ ਕਿ ਜਦੋਂ ਇਹ ਜਾਤੀ ਜਨਗਣਨਾ ਹੋਵੇਗੀ ਤੇ ਆਪ ਜੀ ਆਪਣੇ ਪਰਿਵਾਰਾਂ ਦੇ ਨਾਲ ਵੀ ਇਹ ਬਾਤਾਂ ਸਾਂਝੀਆਂ ਕਰੋ ਵੀ ਆਪਾਂ ਜਿਹੜਾ ਜਾਤੀ ਜਨਗਣਨਾ ਦੇ ਵਿੱਚ ਆਪਣੀ ਜਿਹੜੀ ਜਾਤ ਹੈ, ਧਰਮ ਹੈ, ਉਹ ਆਪਾਂ ਰਵਿਦਾਸੀਆ ਹੀ ਲਿਖਵਾਉਣਾ ਹੈ। ਤੇ ਕਿਉਂਕਿ ਅਸੀਂ ਰਵਿਦਾਸੀਏ ਹਾਂ ਤੇ ਅਸੀਂ ਰਵਿਦਾਸੀਆ ਹੀ ਲਿਖਵਾਉਣਾ ਹੈ। ਇਹ ਮੇਰੀਆਂ ਬੇਨਤੀਆਂ ਨੇ ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮੈਸੇਜ ਜਿਹੜਾ ਕੌਮ ਦੇ ਹਰ ਇੱਕ ਵਿਅਕਤੀ ਤੱਕ ਜਿਹੜਾ ਪਹੁੰਚਣਾ ਚਾਹੀਦਾ ਹੈ। ਤੇ ਮੈਂ ਬਾਕੀ ਪ੍ਰਚਾਰਕਾਂ ਨੂੰ ਵੀ ਜਿਹੜੀ ਬੇਨਤੀ ਕਰਾਂਗਾ, ਜਿਹੜੇ ਰਵਿਦਾਸੀਆ ਧਰਮ ਦੇ ਪ੍ਰਚਾਰਕ ਹਨ, ਉਹ ਵੀ ਜਿਹੜੇ ਜਦੋਂ ਕਿਤੇ ਸਟੇਜਾਂ ਲੱਗਦੀਆਂ ਹਨ, ਉਹ ਇਸ ਗੱਲ ਦੀ ਜ਼ਰੂਰ ਜਿਹੜੀ ਇਸ ਗੱਲ ਤੇ ਗੌਰ ਕਰਨ ਤੇ ਇਹ ਗੱਲਾਂ ਸੰਗਤ ਦੇ ਸਨਮੁਖ ਜਿਹੜੀਆਂ ਜ਼ਰੂਰ ਰੱਖਣ ਕਿ ਅਸੀਂ ਜਿਹੜਾ ਜਾਤੀ ਜਨਗਣਨਾ ਦੇ ਵਿੱਚ ਆਪਣਾ ਜਿਹੜਾ ਜਾਤ ਹੈ, ਧਰਮ ਹੈ, ਉਹ ਆਪਾਂ ਰਵਿਦਾਸੀਆ ਧਰਮ ਜਿਹੜਾ ਲਿਖਵਾਉਣਾ ਹੈ। ਤੇ ਅਸੀਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੇ, ਪਰ ਜਦੋਂ ਦੁਨਿਆਵੀ ਤੌਰ ਤੇ ਦੇਖੀਏ ਜਿਹੜਾ ਹਰ ਇੱਕ ਬੰਦਾ ਆਪੋ ਆਪਣੇ ਧਰਮ ਦੇ ਧਰਮ ਨੂੰ ਜਿਹੜਾ ਪਿਆਰ ਕਰਦਾ ਹੈ, ਤੇ ਅਸੀਂ ਵੀ ਆਪਣੇ ਧਰਮ ਨੂੰ, ਰਵਿਦਾਸੀਆ ਧਰਮ ਨੂੰ ਪਿਆਰ ਕਰਦੇ ਹਾਂ ਔਰ ਕਰਦੇ ਰਵਾਂਗੇ। ਤੇ ਰਵਿਦਾਸੀਆ ਧਰਮ ਦੇ ਲਈ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਜੋ ਸਾਨੂੰ ਕਰਨਾ ਪਵੇ ਅਸੀਂ ਕਰਨ ਨੂੰ ਤਿਆਰ ਹਾਂ। ਤੇ ਇਹ ਜਿਹੜੀਆਂ ਬਾਤਾਂ ਸਮਝ ਲੈਣੀਆਂ ਨੇ ਤੇ ਮੇਰੀ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਦੇ ਨਾਲ ਖਾਸ ਕਰਕੇ ਬਾਤਾਂ ਸਾਂਝੀਆਂ ਕਰ ਲੈਣੀਆਂ, ਕਿਉਂਕਿ ਜਦੋਂ ਜਾਤੀ ਜਨਗਣਨਾ ਹੋਵੇਗੀ ਤੇ ਪਿੱਛੇ ਜਿਹੜੇ ਘਰ ਦੇ ਮੈਂਬਰ ਹੁੰਦੇ ਹਨ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਲਿਖਵਾਉਣਾ ਹੈ, ਕੀ ਲਿਖਵਾਉਣਾ ਨਹੀਂ। ਕੋਈ ਬੋਧੀ ਲਿਖਵਾ ਦਿੰਦਾ, ਕੋਈ ਕੁਛ ਲਿਖਾ ਦਿੰਦਾ, ਕੋਈ ਕੁਛ ਲਿਖਾ ਦਿੰਦਾ ਹੈ। ਤੇ ਪਰ ਅਸੀਂ ਰਵਿਦਾਸੀਏ ਹਾਂ ਤੇ ਅਸੀਂ ਰਵਿਦਾਸੀਆ ਹੀ ਜਿਹੜਾ ਲਿਖਵਾਉਣਾ ਹੈ। ਤੇ ਇਤਨੇ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹ ਮੇਰੇ ਭਰਾ ਜਿਹੜੇ ਲਾਈਵ।